ਤੇ ਸੜਕ ਹਾਦਸੇ ਨਾਲ ਜੁੜੀ ਹੋਈ ਖਬਰ ਬਠਿੰਡਾ ਤੋਂ ਹੈ, ਜਿੱਥੇ ਕਿ ਖਰਾਬ ਮੌਸਮ ਦੀ ਵਜ੍ਹਾ ਕਰਕੇ ਇੱਕ ਵੱਡਾ ਹਾਦਸਾ ਹੋਇਆ ਹੈ। ਸੀਮਿੰਟ ਨਾਲ ਭਰਿਆ ਹੋਇਆ ਟਰਾਲਾ ਨਾਲੇ ਦੇ ਵਿੱਚ ਜਾ ਡਿੱਗਿਆ। ਜਾਣਕਾਰੀ ਮੁਤਾਬਕ ਜੀਵਨ ਸਿੰਘ ਵਾਲਾ ਪਿੰਡ ਦੇ ਨਜ਼ਦੀਕ ਜਿਹੜੇ ਕਿ ਪੁਲੀ ਹੈ, ਉੱਥੇ ਹਾਦਸਾ ਵਾਪਰਿਆ ਤੇ ਜਿਵੇਂ ਇਹ ਹਾਦਸਾ ਵਾਪਰਦਾ ਤਾਂ ਲੋਕੀ ਬਚਾਅ ਦੇ ਲਈ ਮੌਕੇ ਦੇ ਉੱਪਰ ਪਹੁੰਚਦੇ ਨੇ ਤੇ ਬਚਾਅ ਕਾਰਜ ਸ਼ੁਰੂ ਕਰ ਦਿੰਦੇ ਨੇ। ਬਠਿੰਡਾ ਦੀ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਜੀਵਨ ਸਿੰਘ ਵਾਲਾ ਨਜ਼ਦੀਕ ਪੈਂਦੇ ਲਸਾੜਾ ਨਾਲੇ ਦੇ ਵਿੱਚ ਸੀਮਿੰਟ ਨਾਲ ਭਰਿਆ ਹੋਇਆ ਟਰਾਲਾ ਡਿੱਗ ਜਾਣ ਕਰਕੇ ਇੱਕ ਵੱਡਾ ਹਾਦਸਾ ਵਾਪਰਿਆ ਅਤੇ ਇਸ ਹਾਦਸੇ ਦੀ ਵਜ੍ਹਾ ਖਰਾਬ ਮੌਸਮ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮਿਲੀ ਹੈ ਕਿ ਖਰਾਬ ਮੌਸਮ ਦੀ ਵਜ੍ਹਾ ਕਰਕੇ ਜੋ ਹੈ ਸੜਕਾਂ ਗਿੱਲੀਆਂ ਹੋਣ ਦੇ ਚਲਦਿਆਂ ਟਰਾਲਾ ਅਸੰਤੁਲਿਤ ਹੋ ਜਾਂਦਾ ਤੇ ਬੇਕਾਬੂ ਹੋ ਕੇ ਨਾਲੇ ਦੇ ਵਿੱਚ ਜਾ ਡਿੱਗਦਾ ਹੈ ਅਤੇ ਹਾਦਸੇ ਤੋਂ ਐਨ ਪਹਿਲਾਂ ਟਰਾਲਾ ਚਾਲਕ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ, ਜਦਕਿ ਕੰਡਕਟਰ ਟਰਾਲੇ ਦੇ ਨਾਲ ਹੀ ਨਾਲੇ ਦੇ ਵਿੱਚ ਜਾ ਡਿੱਗਦਾ ਹੈ ਅਤੇ ਜਿਵੇਂ ਇਹ ਹਾਦਸਾ ਵਾਪਰਦਾ ਫਿਰ ਲੋਕੀ ਜਿਹੜੇ ਹ- ਹੈਗੇ ਨੇ ਆਸ-ਪਾਸ ਦੇ ਪਿੰਡਾਂ ਦੇ, ਉਹ ਮੌਕੇ ਦੇ ਉੱਪਰ ਪਹੁੰਚਦੇ ਨੇ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੰਦੇ ਨੇ। ਤੁਰੰਤ ਪੁਲਿਸ ਨੂੰ ਇਤਲਾਹ ਵੀ ਕੀਤਾ ਗਿਆ ਅਤੇ ਪੁਲਿਸ ਦੀ ਟੀਮ ਤੇ ਮੌਕੇ ਤੇ ਪਹੁੰਚ ਕੇ ਜੇਸੀਬੀ ਦੀ ਮਦਦ ਦੇ ਨਾਲ ਟਰਾਲੇ ਨੂੰ ਨਾਲੇ ਦੇ ਵਿੱਚੋਂ ਬਾਹਰ ਕੱਢਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ।
ਅੱਜ ਕਰੀਬ ਛੇ ਵਜੇ ਦੇ ਨੇੜੇ ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੁਲ ਹੈ, ਲਸਾੜਾ ਪੁਲ ਤੇ ਨਹਿਰ ਦਾ, ਉਹ ਉੱਥੇ ਜਾ ਕੇ ਇੱਕ ਟਰੱਕ ਜਿਹੜਾ ਸੀਮੈਂਟ ਦਾ ਭਰਿਆ ਹੋਇਆ ਸੀਗਾ, ਇਹ ਨਹਿਰ 'ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ, ਦੋ ਬੰਦੇ ਮਤਲਬ ਸ਼ਾਮਲ ਦੱਸੇ ਜਾ ਰਹੇ ਸੀਗੇ, ਉਹਦੇ ਚੋਂ ਡਰਾਈਵਰ ਜਿਹੜਾ ਹੈ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ। ਇਹ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਅਹ, ਵਿੱਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਅਹ, ਇਹਦੇ ਵਿੱਚ ਹੈ, ਜਿਹਨੂੰ ਭਾਲ ਕੀਤੀ ਜਾ ਰਹੀ ਹੈ।
ਸਰ, ਕਹਿੰਦੇ ਪੁਲ ਚੌੜਾ ਨਹੀਂ ਹੋਇਆ, ਉਹਦੇ ਕਰਕੇ ਹਾਦਸੇ ਲਗਾਤਾਰ ਵਾਪਰਦੇ ਆ। ਤੁਸੀਂ ਤੁਸੀਂ ਨਹੀਂ ਕੋਈ ਅਹ, ਅਹ, ਪ੍ਰਸ਼ਾਸਨ ਨੂੰ ਇਸ ਵਕਤ ਉਹਨੇ ਲਿਖ ਕੇ ਭੇਜਿਆ ਜਾਂ ਉਦੋਂ ਪਹਿਲਾਂ ਵੀ ਬ- ਬੱਸ ਵੀ ਡਿੱਗੀ ਸੀ ਇੱਥੇ?
ਨਹੀਂ, ਇਹਦੇ ਵਿੱਚ ਦੇਖੋ, ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ, ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸੰਬੰਧਿਤ ਜਿਹੜਾ ਮਹਿਕਮਿਆਂ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ, ਜਿਹੜੀ ਨਿਰੀਖਣ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ।